ਉਹ ਹੁਣ ਇੱਥੇ ਜਿਹੜੀ ਹੈਗੀ ਹੈ ਜਾਂਚ ਕਮੇਟੀ ਆਈ ਹੋਈ ਹੈ, ਉਹਨੇ ਸਾਨੂੰ ਬੁਲਾਇਆ ਜਾਂਚ ਕਮੇਟੀ ਨੇ ਵੀ ਦੱਸੋ ਕੀ ਕੀ ਘਪਲੇ ਨੇ, ਤੇ ਅਸੀਂ ਹੁਣ ਇਹ ਸਾਰੇ ਘਪਲੇ ਜਾਂਚ ਕਮੇਟੀ ਨੂੰ ਦੱਸਾਂਗੇ ਤੇ ਉਹ ਇਸ ਦੀ ਜਾਂਚ ਕਰਕੇ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕਰਨਗੇ। ਰੇਡ ਹੋਈ ਸੀ ਚਾਰ ਚਾਰ ਪੰਜ ਨੂੰ, ਜਿਹਦੇ ਵਿੱਚ ਕੀ vigilence ਨੇ ਰੰਗੇ ਹੱਥੀਂ ਸਾਡੇ ਜੇਈ ਜੀ ਜਤਿੰਦਰ ਕੁਮਾਰ ਨੂੰ ਰੰਗੇ ਹੱਥੀਂ ਇੱਕ ਲੱਖ ਰੁਪਏ ਰਿ- ਰਿਸ਼ਵਤ ਦੇ ਵਿੱਚ ਫੜ ਲਿਆ ਸੀ ਅਤੇ ਬਾਕੀਆਂ ਨੇ ਕੀ ਅਠਾਰਾਂ ਜਾਂ ਵੀਹ ਪਰਸੈਂਟ ਕਮਿਸ਼ਨ ਦੇ ਦੋਸ਼ ਵਿੱਚ ਉਹਨਾਂ ਨੂੰ ਇਹਦੇ ਵਿੱਚ ਪਾਇਆ ਗਿਆ ਹੈਗਾ ਤੇ ਉਹ ਸਾਰੇ ਫਰਾਰ ਨੇ। ਅੱਜ ਉਹਨਾਂ ਦੀਆਂ ਇੱਥੋਂ ਜਿਹੜੀਆਂ ਸੀਗੀਆਂ ਜੁਡੀਸ਼ਰੀ ਵਿੱਚੋਂ ਜ਼ਮਾਨਤਾਂ ਰਿਜੈਕਟ ਹੋ ਗਈਆਂ, ਉਹਨਾਂ ਨੇ ਹਾਈ ਕੋਰਟ ਅੱਜ ਲਾਈਆਂ ਹੋਈਆਂ। ਮੇਰਾ ਖਿਆਲ ਵੀ ਇਹ ਹਾਈ ਕੋਰਟ ਤੋਂ ਵੀ ਇਹ ਜ਼ਮਾਨਤਾਂ ਰਿਜੈਕਟ ਹੋ ਹੋਣਗੀਆਂ ਤੇ ਇਹਨਾਂ ਨੂੰ vigilence ਦੇ ਅੱਗੇ ਪੇਸ਼ ਹੀ ਹੋਣਾ ਪਊਗਾ।